ਏਵੇਂ ਸੰਪਤ ਨਹੀਂ ਕੀਤੀ ਬਲਕਿ ਸਾਡਾ ਮੀਟਰ ਪੱਟਿਆ ਹੋਇਆ ਸੀ ਜਾਨ ਨੂੰ ਨਹੀਂ ਪਤਾ ਕਿ ਉਹ ਕਦੋਂ ਪੱਟਿਆ ਗਿਆ ਕਿ ਇਹ ਸਾਹੂਤਾ ਹੋਇਆ ਸੀ ਕੁੜੀਆਂ ਬਿਮਾਰ ਸੀ ਦੌਰੇ ਪੈਂਦੇ ਉਹਨੂੰ ਅਸੀਂ ਇੱਕ ਵਾਰੀ ਕੁੰਡੀ ਲਾਇਆ ਸੀ ਤੇ ਸਾਡਾ ਬਸ ਨਾਮ ਲਾਤਾ ਚੋਰੀ ਦਾ ਤੇ ਕੁੰਡੀ ਲਾਚੋ ਕੁੰਡੀ ਫੜ ਗਈ ਚੁੱਲਾ ਸਾਡੀ ਮੁੱਜ ਵੀ ਅਸ ਵੀ ਕਹਿੰਦੇ ਕੁੰਡੀ ਫੜ ਗਈ ਸਾਡੀ ਹਾਂਜੀ ਪਰ ਮੇਰੇ ਮੇਰੇ ਵੀ ਅਸ ਵੀ ਪਹਿਲੇ ਮੇਰੀ ਮਾਤਾ ਪੁਰੇ ਹੋ ਮੇਰੇ ਕੁੜੀਆਂ ਨਾ ਪੂਰੀ ਹੋ ਜਾਵੇ ਮੈਂ ਆਪਦੇ ਬੱਚੇ ਕਿੱਥੇ ਲੈ ਕੇ ਜਾਵਾਂ ਨੇਰ ਸੀ ਕਿਵੇਂ ਰੱਖ ਸਕਾਂਗੀ ਮੈਂ ਜੋ ਕੁਛ ਦਿਨ ਪਹਿਲਾਂ ਪੁੱਛ ਕੇ ਆਇਆ ਜਦੋਂ 1.30 ਹਜ਼ਾਰ ਦੱਸਿਆ ਜੀ ਉਹਨਾਂ ਨੇ ਮੈਨੂੰ ਬਿਲ ਬਿਲ ਅੰਨੇਰੇ ਚ ਬੈਠੇ ਬਾਹਰ ਲੋਕ ਲਾਰਖੇ ਜੀ ਸਾਡੇ ਕੋਲ ਆ ਰਹੀਆਂ ਨੇ ਹਾਂਜੀ ਉਹ ਕਹਿੰਦਾ ਸਕੁੰਡੀ ਲਾਰ ਨਹੀਂ ਦਿੰਦੇ ਸਾਡਾ ਨੁਕਸਾਨ ਹੁੰਦਾ 2 ਜੀ ਅਸੀਂ ਤੇ ਤਿੰਨ ਛੋਟੇ ਬੱਚੇ ਜੀ ਤੰਗੋਂ ਦੇ ਕਾ ਮੇਰੇ ਬੱਚੇ ਦੁਖੀ ਹੋ ਗਏ ਉਹਨਾਂ ਨੂੰ ਪਾਣੀ ਤਾਂ ਮੁਤਾਜ ਆ ਨਹੀਂ ਚੀ ਤਾਂ ਮੁਤਾਜ ਆ ਜੀ ਹਾਂਜੀ ਅਸੀਂ ਰਾਜ ਜੋੜ ਕੇ ਬੇਨਤੀ ਕਰਦੇ ਆ ਦੋਨੋਂ ਬੰਦ ਗਿਆ ਬੱਚੇ ਛੋਟੇ ਆ ਅਸੀਂ ਬਹੁਤ ਤਕਲੁਮ ਜੇ ਫਸ ਗਏ ਅਸੀਂ ਪਾਣੀ ਤਾਂ ਮੁਤਾਜ ਆ ਰੋਟੀ ਤਾਂ ਮੁਤਾਜ ਆ ਉਹਨਾਂ ਦਾ ਸਾਡਾ ਆਟਾ ਵੀ ਨਹੀਂ ਚੱਲਦਾ ਪਿਆ ਜੀ ਹਵੇ ਕੀ ਨਾ ਆਪਣਾ ਤੇ ਜਿਹੜਾ ਬਿਜਲੀ ਦਾ ਮੀਟਰ ਦਾ ਕੀ ਮਾਮਲਾ ਮਨੋਸਕਾ ਸਰ ਮੈਂ ਦੀਪਕ ਕੁਮਾਰ ਸਨੋ ਬਾਗਰਾਮ ਜੀ ਇਹ ਸਾਡਾ ਬਿਜਲੀਦਾਰ ਉਹ ਆਇਆ ਸੀ 2 ਸਾਲ ਪਹਿਲਾਂ ਸਾਡਾ ਬਿਜਲੀ ਵਾਲਾ ਮੀਟਰ ਸੜ ਗਿਆ ਸੀ ਸਾਨੂੰ ਨਹੀਂ ਪਤਾ ਸੀ ਸੜ ਗਿਆ ਸੀ ਕਿਵੇਂ ਸੀ ਅਸੀਂ ਮਾਤਾ ਦਾ ਇਲਾਜ ਕਰਾਦੇ ਮਾਤਾ ਬਿਮਾਰ ਸੀ ਸਾਡੀ ਹਾਂਜੀ ਮੌਨਾਂ ਦੇ ਪਿੱਛੇ ਮੇਰਾ ਆਟੋ ਤੱਕ ਵੇਚਦਾ ਸੀ ਮੈਡਮ ਦਾ ਮੈਂ ਧੰਨਵਾਦ ਕਰਦਾ ਵਰਜੀਤ ਕੁਮੈਡਮ ਦਾ ਜਿਸ ਨੇ ਮੈਨੂੰ ਰੋਜ਼ਗਾਰ ਦੂਜੀ ਵਾਰ ਦਿੱਤਾ ਆਬ ਦਾ ਆਟੋ ਦਿੱਤਾ ਠੀਕ ਹੈ ਉਸ ਤੋਂ ਬਾਅਦ ਮੈਂ ਬਿਜਲੀ ਤੋਂ ਬਤੰਗ ਹੋ ਗਿਆ ਤੰਗ ਹੁੰਦੇ ਕਾ ਮੇਰੇ ਬੱਚੇ ਦੁਖੀ ਹੋ ਗਏ ਉਹਨੇ ਪਾਣੀ ਤਮ ਤਾਂ ਆ ਨਹੀਂ ਚੀ ਤਮ ਤਾਂ ਆ ਜੀ ਹਾਂਜੀ ਸਾਡਾ ਬਿਲ ਪਤਾ ਨਹੀਂ ਕਿਵੇਂ ਆਇਆ ਸਾਡੇ ਕੋਲ ਬਿਲ ਤੱਕ ਨਹੀਂ ਪਹੁੰਚਿਆ ਤੱਕ ਜੀ ਸਾਨੂੰ ਪੈਨਲਟੀ ਵੈਸੇ ਲਾਈ ਗਈ ਹੈ ਜੀ ਸਾਡਾ ਮੀਟਰ ਸੜਿਆ ਹੋਇਆ ਸੀ ਸਾਨੂੰ ਪਤਾ ਨਹੀਂ ਕਿਸ ਚੀਜ਼ ਦਾ ਐਨ ਟਾਈਮ ਹੋ ਗਿਆ ਤੁਹਾਡਾ ਮੀਟਰ ਸਰ 2 2 ਸਾਲ ਪਹਿਲਾਂ ਸੋ ਗਿਆ ਉਹਨਾਂ ਦੇ ਸਰ ਪਰ ਸਾਨੂੰ ਨਹੀਂ ਪਤਾ ਕੀ ਸਾਬਤ ਹੋਇਆ ਪਰ ਜਿੰਨੇ ਜਿਵੇਂ ਜਗਾ ਸੀ ਕਰਿਆ ਮਾਤਾ ਨੂੰ ਲੈ ਕੇ ਤਾਂ ਸਾਡਾ ਮੀਟਰ ਪਟਿਆ ਹੋਇਆ ਸੀ ਜੀ ਸਾਨੂੰ ਨਹੀਂ ਪਤਾ ਕਿ ਉਹ ਕਦੋਂ ਪਟਟਿਆ ਗਿਆ ਕਿ ਸਾਹੂਤਾ ਹੋਇਸੀ ਨਹੀਂ ਤੁਸੀਂ ਕੰਮ ਕੀ ਕਰਦੇ ਸਰ ਮੈਂ ਆਟੋ ਚਲਾਉਂਦਾ ਸੀ ਕਿਰਾਏ ਤੇ ਤੇ ਉਸ ਤੋਂ ਬਾਅਦ ਮੈਂ ਆਪਦਾ ਆਟੋ ਲਿੱਤਾ ਤੇ ਕਿਸ਼ਤਾਂ ਦੇ ਕਿਸ਼ਤਾਂ ਦਾ ਆਟੋ ਲੈ ਕੇ ਥੋੜੇ ਦਿਨ ਤਿੰਨ ਚਾਰ ਮਹੀਨੇ ਚਲਾਇਆ ਮੇਰੀ ਉਸ ਤੋਂ ਮਾਤਾ ਜੀ ਬਿਮਾਰ ਹੋਣ ਕਾਰਨ ਮੈਂ ਆਪਦਾ ਆਟੋ ਵੇਚ ਕੇ ਮਾਜੀ ਮਾਤਾ ਤੇ ਲਾਤਾ ਫੇਰ ਮੇਰੀ ਮਾਤਾ ਚਲੋ ਨਹੀਂ ਬਚੀ ਹਾਂਜੀ ਪਰ ਮੇਜੋ ਇਧਰ ਹਾਲਾਤ ਵੇਖਿਆ ਤੇ ਮੇਰੇ ਹਾਲਾਤ ਕਰਦੇ ਵਿੱਚ ਹਨੇਰਾ ਜਦੋਂ ਮੈਂ ਵੇਖਿਆ ਮੇਰਾ ਵੀ ਮਿਰਤਾਰ ਹੈ ਨਹੀਂ ਕੋਈ ਬਾਕਸ ਖੋਲ ਕੇ ਵੇਖਿਆ ਮੇਰੇ ਮੀਟਰ ਵੀ ਨਹੀਂ ਸੀ ਮੀਟਰ ਮੇਰਾ ਪਹਿਲਾ ਸੜਿਆ ਹੋਇਸੀ ਅਨੇ ਸਾਨੂੰ ਨਹੀਂ ਪਤਾ ਸੀ ਚੇਦਾਈ ਜਦੋਂ ਸਾਨੂੰ ਦੱਸਿਆ ਕਿ 2 ਮੀਟਰ ਸੜਿਆ ਪਿੱਤਾ ਉਹਨਾਂ ਉਹ ਪੈਨਲਟੀ ਅਲੱਗ-ਅਲੱਗ ਕੇ ਸਾਡੇ ਕੋਲ ਬਿਲ ਇਕੱਠਾ ਹੋ ਗਿਆ ਜੀ ਸਾਨੂੰ ਅਸੀਂ ਬੜੇ ਦੁਖੀ ਹਾਂ ਕਿੰਨੇ ਮੈਂਬਰ ਉਹ ਕਰਦੇ ਸੀ ਜੀ ਅਸੀਂ ਦੋ ਜੀ ਅਸੀਂ ਤੇ ਟੈਂਟ ਛੋਟੇ ਬੱਚੇ ਜੀ ਦੋਨੋਂ ਨਿਕਲਾ ਹਾਂਜੀ ਤੁਸੀਂ ਕਿਹਦੇ ਕਰ ਸਕਦੇ ਹੋ ਇਹ ਮੈਂ 60% ਆਈ ਉਹ 55% ਆਈ ਦੋਨੇ ਨਿਕਲਾ ਹਾਂਜੀ ਕੰਮ ਕੁੰਮ ਲੋਕ ਕੰਮ ਸਰਵਾਈ ਕਰਦੇ ਸੀ ਜੋ ਮੈਡਮ ਨੇ ਰਾਟੋ ਦਿੱਤਾ ਸੀ ਉਹਨੂੰ ਉਹ ਹੀ ਬੰਦ ਪਿਆ ਸੀ ਜਦੋਂ ਜਦੋਂ ਮਤਾਜ ਕਟਚਾ ਟੱਬੀ ਨਹੀਂ ਸਾਡੇ ਕੋ ਚੀਰ ਪਾੜੀ ਤੋਂ ਉਤਾਜ ਜਿਸੀ ਬੋਤਨ ਤੇ ਬਿਜਲੀ ਦਾ ਹੁਣ ਕਿਵੇਂ ਸਾਦੋ ਸਰ ਕੁਝ ਨਹੀਂ ਸਾਦ ਜਦੋਂ ਅਸੀਂ ਗੁੜੀਆਂ ਬਿਮਾਰ ਸੀ ਦੋੜੇ ਪੈਂਦੇ ਉਹਨੂੰ ਅਸੀਂ ਇੱਕ ਵਾਰੀ ਕੁੰਡੀ ਲਾਇਆ ਸੀ ਤੇ ਸਾਡਾ ਬਸ ਨਾਮ ਲਾਇਆ ਤੇ ਚੋਰੀ ਦਾ ਤੇ ਕੁੰਡੀ ਲਾ ਚੋ ਕੁੰਡੀ ਫੜ ਗਈ ਚੁੱਲਾ ਸਾਡੀ ਮੁਜਬੀ ਅਸ ਵੀ ਕਹਿੰਦੇ ਕੁੰਡੀ ਫੜ ਗਈ ਸਾਡੀ ਹਾਂਜੀ ਪਰ ਮੇਰੇ ਮੇਰੇ ਵੀ ਅਸ ਵੀ ਪਹਿਲੇ ਮੇਰੀ ਮਾਤਾ ਪੁਰੇ ਕੋ ਮੇਰੀ ਗੁੜੀਆਂ ਪੂਰੀ ਹੋ ਜਾਵੇ ਹੁਣ ਵੀ ਉਹ ਬਿਮਾਰ ਨੇ ਡਾਕਟਰ ਸਾਹਿਬ ਨੇ ਕਹਿ ਤਸੀ ਇਹਨੂੰ ਠੰਡੇ ਇਲਾਕੇ ਚ ਰੱਖਣਾ ਇਸ ਤਰੀਕ ਮੈਂ ਕੁੰਡਰੇ ਆਉਣਾ ਫੜਾਤਾ ਚਲੋ ਮੇਰਾ ਜੁਰਮਾਨਾ ਆ ਤਾਂ ਮੈਂ ਮੰਦਾਈ ਮੈਂ ਕਸੂਰ ਭਾਰੇਗਾ ਪਰ ਮੈਂ ਆਪਦੇ ਬੱਚੇ ਕਿੱਥੇ ਲੈ ਕੇ ਜਾਵਾਂ ਨੇਰ ਚ ਕਿ ਮੈਂ ਰੱਖ ਸਕਦਾ ਹੈਗੀ ਕਿੰਨੇ ਬਿੱਲ ਕਿੰਨੇ ਨੂੰ ਸਰ ਹੁਣ ਮੈਂ ਜੋ ਕੁਛ ਦਿਨ ਪਹਿਲਾਂ ਪੁੱਛ ਕੇ ਆਇਆ ਜਦੋਂ 134000 ਦੱਸਿਆ ਜੀ ਉਹਨਾਂ ਨੇ ਮੈਨੂੰ ਬਿੱਲ ਬਿੱਲ 134 ਹਾਂਜੀ ਹੁਣ ਰਾਤ ਨੂੰ ਜਦ ਲਾਈਟ ਕਿਵੇਂ ਜਗਾਉਣੀ ਨਹੀਂ ਸਰ ਹਨੇਰੇ ਚ ਬੈਠੇ ਬਾਹਰ ਲੋਕ ਲਾਰ ਕੇ ਜੀ ਸਾਡੇ ਗਵੰਡੀਆਂ ਨੇ ਹਾਂਜੀ ਉਹ ਕਹਿੰਦਾ ਸੀ ਕੁੰਡੀ ਲਾ ਨਹੀਂ ਦਿੰਦੇ ਸਾਡੇ ਨੁਕਸਾਨ ਹੁੰਦਾ ਜੀ ਤੁਸੀਂ ਮੰਤਰੀ ਨੂੰ ਮਿਲੇ ਸੀ ਕਿ ਮੈਡਮ ਨੂੰ ਇਸ ਵਾਰ ਹਾਂਜੀ ਮੈਡਮ ਜੀ ਨੂੰ ਮਿਲੇ ਜੀ ਅਸੀਂ ਮੈਂ ਤਿੰਨ ਚਾਰ ਵਾਰ ਮਿਲੇ ਮੈਡਮ ਨੂੰ ਜੀ ਉਹਨਾਂ ਨੇ ਮੈਨੂੰ ਆਖਿਆ ਸੀ ਵੀ ਤੇਰਾ ਮਸਲਾ ਹੱਲ ਹੋਊਗਾ ਜੀ ਉਹ ਜਗਮੋਨ ਸਾਹਿਬ ਹੈਗੇ ਕੋ ਉਹਨਾਂ ਨਾਲ ਗੱਲ ਵੀ ਕੀਤੀ ਸੀ ਵੀ ਇਹਦਾ ਇੱਕ ਵਾਰ ਮਿਟ ਲਾਏ ਆਵੇ ਪਰ ਉਸ ਤੋਂ ਬਾਅਦ ਹੇਠ ਤੱਕ ਸਾਡੀ ਕੋਈ ਸੁਣਾਈ ਨਹੀਂ ਹੋਈ ਅਸੀਂ ਬਹੁਤ ਤੱਕੇ ਖਦੇ ਕੀ ਕਹਿੰਦੇ ਕਿ ਉਹਨ ਬੀਰੀ ਬੋਡਰ ਕੀ ਕਰਨ ਉਹ ਕਹਿੰਦੇ ਪਹਿਲਾਂ ਪੈਸੇ ਵਰਨੇ ਪੈਣਗੇ ਸਾਰੇ ਉਸ ਤੋਂ ਬਾਅਦ ਹੀ ਲੱਗੂ ਤੁਹਾਡੇ ਨਾਲ ਨਹੀਂ ਲੱਗ ਸਕਦਾ ਚਪਲਾ ਹਾਂਜੀ बकाया पैसे भरने ਦਾ ਕੋਈ ਲਾਜ ਨਹੀਂ ਹੈਗਾ ਕੰਮ ਕੋਈ ਨਹੀਂ ਕੁਝ ਨਹੀਂ ਹੋਣੇ ਕੋਈ ਪਹਿਲਾਂ ਆਪ ਆ ਪੂਰੇ ਕਰੋ ਜੀ ਉਸ ਤੋਂ ਬਾਅਦ ਤੁਹਾਡਾ ਮੀਟਰ ਲੱਗੂਗਾ ਅਸੀਂ ਆਖੇ ਵੀ ਚਲੋ ਵੀ ਜੋ ਵੀ ਸਾਡੀ ਮਜਬੂਰੀ ਤੁਸੀਂ ਵੇਖੋ ਸਾਡੀ ਕਿਸ਼ਤ ਬਣਨ ਵਾਸਤੇ ਦਿਨੋਨਾ ਦੀ 1500 ਪੈਸੇ ਲੰਦੀ ਆ ਅਸੀਂ 3000 ਰੁਪਏ ਮਿੰਨਾ ਪਰਦੰਗੇ ਸਹੀ ਇਹਨੇ ਤਾਂ ਕਹਿ ਦਸੀ ਉਹਨਾਂ ਸਾਰੇ ਭਰਨੇ ਪਹਿਲੇ ਚਾਰ ਕਿਸ਼ਤ ਉਹਨਾਂ ਨੇ ਪੈਣੀਆਂ ਤੇ ਸਰ ਉਹਨਾਂ ਅਸੀਂ ਕਿਵੇਂ ਚਾਰ ਕਿਸ਼ਤਾਂ ਕਿਉਂ ਪੂਰੀ ਕਰਾਂਗੇ ਜੀ ਹੁਣ ਕੋਈ ਗੱਲਬਾਤ ਕਿਸੇ ਨਾਲ ਹੋ ਰਹੀ ਹੈ ਕੋਈ ਮੀਟਰ ਬਾਰੇ ਕਰੇ ਮੀਟਰ ਬਾਰੇ ਮੈਂ ਜਾ ਕੇ ਆਇਆ ਸੀ ਮੈਂ ਡਾਕਟਰ ਤੇ ਜਾ ਕੇ ਆਇਆ ਸੀ ਤੇ ਉਹਨਾਂ ਨੇ ਕਿਹਾ ਜੋ ਜਿਵੇਂ ਮੈਡਮ ਕਰਨਗੇ ਉਹਵੇਂ ਹੋ ਗਈ। ਬਸਰਾ। ਹਾਂਜੀ। ਕਿੰਨਾ ਟਾਈਮ ਹੋ ਗਿਆ ਹੁਣ ਮੰਨੋ ਤੁਹਾਡਾ ਜਿਹੜਾ ਦੂਜੀ ਮੇਰੇ ਕੁੰਡੀ ਪੜੀ ਉਹ ਕਿੰਨਾ ਟਾਈਮ ਹੋ ਗਿਆ? ਹੋ ਗਏ 5 ਮਿੰਟ ਹੋ ਗਏ। 5 ਮਿੰਟ ਹੋ ਗਏ ਅਣੇ ਸਰ। 5 ਮਿੰਟ ਹੀ ਚੁੱਕ ਨਹੀਂ ਰਹਿ ਰਹੀ। ਹਾਂਜੀ। ਪਾਸ ਤੋਂ ਪਹਿਲਾਂ ਹੀ ਬੈਠ ਮੈਂ ਸਰ ਮੈਂ ਦੱਸ ਦਿੰਦਾ ਤੁਹਾਨੂੰ ਕਰਦੇ। ਇਹ ਸਾਡੇ ਕੋਲ ਮੁੱਕ ਗਿਆ। 19:25 ਹੋ ਗਈ ਸੀ। 19:25 ਹਾਂਜੀ ਉਸ ਤੋਂ ਬਾਅਦ ਲੈਟ ਨਹੀਂ ਚਲਾਇਆ ਉਸ ਤੋਂ ਬਾਅਦ ਨਹੀਂ ਚਲਾਇਆ ਕੋਈ ਨਹੀਂ ਚਲਾਇਆ ਨਹੀਂ ਜੀ ਨੇਰੇਜ ਬੈਠੇ ਸਨ ਬਿੱਲ ਇਹਨੇ ਕਿਵੇਂ ਆ ਗਿਆ ਸੀ ਜੀ ਜਿਹੜੇ 6 ਸਾਲ ਤੋਂ ਸਰਕਾਰ ਕਰੀ ਅਭੀ ਫੰਡ ਦੇ ਰਹੀ ਆ ਤੇ ਹਾਂਜੀ ਸਰ ਜੀ ਮੈਂ ਕਹਿੰਦੇ ਆ ਵੀ ਸਰਕਾਰੀ ਦਿੱਤੇ 6 ਸਾਲ ਦਾ ਮਾਫ ਪਰ ਜਦੋਂ ਅਸੀਂ ਸਾਨੂੰ ਨਹੀਂ ਪਤਾ ਮੈਂ ਆਤਾ ਅਸੀਂ ਜੋ ਕਮਾਂਦੇ ਸਿਵਾ ਮਾਤਾ ਦੇ ਹੱਥ ਚੜ੍ਹਦੇ ਸੀ ਉਹਨਾਂ ਨੇ ਘੱਟਾ ਵਾਅਦਾ ਕਰਦਾ ਗੁਜ਼ਾਰ ਉਹਨਾਂ ਨੇ ਕਰਨਾ ਸੀ ਕਿਸੇ ਦਾ ਬਿੱਲ ਪਾਣੀ ਦਾ ਬਿੱਲ ਕਿਸੇ ਦਾ ਬਿੱਲ ਉਹ ਉਹ ਪਰ ਦੇ ਦਿੰਦੇ ਸੀ ਹਾਂਜੀ ਹੁਣ ਸਾਨੂੰ ਨਹੀਂ ਪਤਾ ਕਿਵੇਂ ਬਿੱਲ ਇਕੱਠਾ ਜਦ ਸਾਨੂੰ ਮਾਤਾ ਨੇ ਦੱਸਿਆ ਅਸੀਂ ਮਾਤਾ ਕਹਿੰਦੇ ਸੀ ਵੀ ਆਪਣਾ ਮੀਟਰ ਛੜਿਆ ਹੋਇਆ ਜੀ ਸਾਡੇ ਬਿੱਲ ਕੋਈ ਨਹੀਂ ਆਇਆ ਤੱਕ ਬਜਾੜ ਛੜੇ ਮੀਟਰ ਪੱਟਿਆ ਜਾਂ ਬਾਤ ਚੁਤ ਲੱਗਿਆ ਨੇ ਰੇਸੇ ਬੈਠੇ ਜੇ ਮੇਰੇ ਮਾਤਨੂ ਲੈ ਕੇ ਆਵੇਂ ਹਸਪੀਟਲ ਤੋਂ ਗੰਨੇਰੇ ਆ ਗਿਆ ਮੈਂ ਚੱਲ ਲੇਟ ਜਗਾ ਚੰਨ ਤਾਰ ਹਿਲ ਗਈ ਹੋਗੀ ਵੇਖ ਤਾਰ ਵੀ ਨਹੀਂ ਤੇ ਬਿਟਰ ਵੀ ਨਹੀਂ ਸੀ ਕੀ ਮੰਗ ਕੀ ਕਰਦੇ ਮੰਗ ਸਰ ਆਈ ਹੈ ਜੀ ਅਸ ਅਸਹਾਇਤ ਬੇਨਤੀ ਕਰਦੇ ਆ ਦੋਨੋਂ ਜੀ ਹੈਂਡੀਕੈਪ ਬੱਚੇ ਛੋਟੇ ਆ ਅਸੀਂ ਬਹੁਤ ਪ੍ਰੋਬਲਮ ਜੇ ਫਸ ਗੜੇ ਆ ਅਸੀਂ ਪਾਣੀ ਤਾਂ ਮੁਤਾਜਾ ਰੋਟੀ ਤਾਂ ਮੁਤਾਜਾ ਹੋਂ ਤਾਂ ਸਾਡਾ ਆਟੋ ਵੀ ਨਹੀਂ ਚੱਲਦਾ ਪਿਆ ਜੀ